ਸਮਾਜਿਕ ਖੋਜ ਦੇ ਵਿੱਚ ਰਿਪੋਰਟ ਰਾਈਟਿੰਗ ਕੀ ਹੈ, ਆਓ ਜਾਣੀਏ। ਰਿਪੋਰਟ ਰਾਈਟਿੰਗ ਦੇ ਨਾਲ ਨਿਸ਼ਕਰਸ਼ ਸਿੱਟੇ ਕੱਢ ਦਿੱਤੇ ਜਾਂਦੇ ਹਨ। ਇਹ ਸਮਾਜਿਕ ਖੋਜ ਦਾ ਅੰਤਿਮ ਪੜਾਅ ਹੈ। ਰਿਪੋਰਟ ਰਾਈਟਿੰਗ ਦੇ ਨਾਲ ਨਿਸ਼ਕਰਸ਼ ਸਿੱਟੇ ਕੱਢ ਦਿੱਤੇ ਜਾਂਦੇ ਹਨ। ਥੀਸਿਸ ਲਿਖਣ ਤੋਂ ਬਾਅਦ ਅਖੀਰਲਾ ਕੰਮ ਕੀ ਹੁੰਦਾ ਹੈ? ਰਿਪੋਰਟ ਰਾਈਟਿੰਗ। ਇਹ ਸਮਾਜਿਕ ਖੋਜ ਦਾ ਅੰਤਿਮ ਪੜਾਅ ਹੈ। ਪੰਜਾਬੀ ਯੂਨੀਵਰਸਿਟੀ ਮੁਤਾਬਕ ਸਮਾਜਿਕ ਖੋਜ ਦੇ ਪੰਜ ਚੈਪਟਰ। ਪਹਿਲੇ ਚੈਪਟਰ ਦੇ ਵਿੱਚ ਉਦੇਸ਼ ਦੇ ਨਾਲ ਜਾਣ ਪਹਿਚਾਣ ਕਰਵਾਈ ਜਾਂਦੀ ਹੈ। ਖੋਜ ਰਿਪੋਰਟ ਦੇ ਮੁੱਢਲੇ ਪੰਨਿਆਂ ਦੇ ਵਿੱਚ ਢੁਕਵਾਂ ਸਿਰਲੇਖ ਅਤੇ ਤਰੀਕਾ ਖੋਜ ਵਿਧੀ ਦਰਜ ਕੀਤੀ ਜਾਂਦੀ ਹੈ। ਭੂਮਿਕਾ ਲਿਖੀ ਜਾਂਦੀ ਹੈ। ਇਸ ਦਾ ਉਦੇਸ਼ ਪਾਠਕਾਂ ਨੂੰ ਖੋਜ ਦੇ ਵਿਸ਼ੇ ਬਾਰੇ ਜਾਣੂ ਕਰਵਾਉਣਾ ਹੁੰਦਾ ਹੈ। ਪਰਿਕਲਪਨਾਵਾਂ ਨੂੰ ਵੀ ਭੂਮਿਕਾ ਦੇ ਵਿੱਚ ਲਿਖਣਾ ਚਾਹੀਦਾ ਹੈ। ਖੋਜ ਸਾਰਾਂਸ਼ ਵੱਧ ਲੰਮਾ ਨਹੀਂ ਕਰਨਾ ਚਾਹੀਦਾ। ਖੋਜ ਅਧਿਐਨ ਦਾ ਖਾਕਾ ਜਾਂ ਪੜਾਅ ਇਹ ਹਨ। ਪ੍ਰਾਇਮਰੀ ਪੰਨਿਆਂ ਤੇ ਢੁਕਵੇਂ ਸਿਰਲੇਖ ਦੀ ਮੌਜੂਦਗੀ, ਫਿਰ ਭੂਮਿਕਾ, ਐਕਨੋਲਜਮੈਂਟ, ਫਿਰ ਵਿਸ਼ਾ ਵਸਤੂ ਅਤੇ ਉਦੇਸ਼, ਫਿਰ ਸਾਰਣੀ, ਚਿੱਤਰਾਂ ਅਤੇ ਡਾਇਗਰਾਮ ਦੀ ਸੂਚੀ ਹੋਣੀ ਚਾਹੀਦੀ ਹੈ। ਸੈਕਿੰਡ, ਅਹਿਮ ਵਿਸ਼ਾ ਸਮੱਗਰੀ ਦੇ ਵਿੱਚ ਅਹਿਮ ਵਿਸ਼ਾ ਸਮੱਗਰੀ ਕਿਹੜੀ ਹੈ? ਇਹਦਾ ਪਹਿਲਾ ਪੁਆਇੰਟ ਭੂਮਿਕਾ। ਇਸ ਇਸ ਦਾ ਉਦੇਸ਼ ਪਾਠਕਾਂ ਨੂੰ ਖੋਜ ਦੇ ਵਿਸ਼ੇ ਬਾਰੇ ਜਾਣੂ ਕਰਵਾਉਣਾ ਹੁੰਦਾ ਹੈ। ਪਰਿਕਲਪਨਾਵਾਂ ਨੂੰ ਵੀ ਭੂਮਿਕਾ ਦੇ ਵਿੱਚ ਲਿਖਣਾ ਚਾਹੀਦਾ ਹੈ। ਖੋਜ ਸਾਰਾਂਸ਼ ਵੱਧ ਲੰਮੇ ਨਹੀਂ ਲਿਖਣੇ ਚਾਹੀਦੇ। ਇਹਦਾ ਅਗਲਾ ਪੁਆਇੰਟ ਹੈ ਕਾਰਜ ਵਿਧੀ ਦੇ ਵਿੱਚ ਖੋਜਕਰਤਾ ਆਪਣੇ ਦੁਆਰਾ ਵਰਤੀ ਗਈ ਖੋਜ ਵਿਧੀ ਬਾਰੇ ਦੱਸਦਾ ਹੈ, ਦ੍ਰਿਸ਼ਟੀਕੋਣ ਦੇ ਬਾਰੇ ਵੀ ਦੱਸਦਾ ਹੈ। ਪੁਆਇੰਟ ਤਿੰਨ, ਅਧਿਐਨ ਦੇ ਖੇਤਰ ਬਾਰੇ ਦੱਸਦਾ ਹੈ, ਸਮਾਜਿਕ, ਆਰਥਿਕ ਭੂਗੋਲ ਕਿਹੋ ਜਿਹਾ ਅਤੇ ਜਨਸੰਖਿਆ ਬਾਰੇ ਜਾਣਕਾਰੀ ਦਿੰਦਾ ਹੈ। ਖੋਜ ਦੇ ਵਿਸ਼ੇ ਦੀ ਜਾਣਕਾਰੀ ਦਿੱਤੀ ਜਾਂਦੀ ਹੈ। ਜਿਸ ਏਰੀਏ ਦੇ ਵਿੱਚ ਉਹ ਖੋਜ ਕਰ ਰਿਹਾ ਹੈ, ਉਹਦੇ ਭੂਗੋਲਿਕ, ਆਰਥਿਕ ਕਿਹੋ ਜਿਹੇ ਹਾਲਾਤ ਨੇ, ਉਹਦੇ ਬਾਰੇ ਵੀ ਉਹ ਜਾਣਕਾਰੀ ਦਿੰਦਾ ਹੈ। ਤੀਜਾ ਪੁਆਇੰਟ ਇਹਦਾ ਸਾਹਿਤ, ਪੁਰਾਣੇ ਤੱਥਾਂ ਬਾਰੇ ਪੜਤਾਲ ਕਰਨਾ।
ਚੌਥਾ ਪੁਆਇੰਟ ਕੀ ਹੈ? ਲੱਭਤਾਂ ਜਾਂ ਸਿੱਟਿਆਂ ਦਾ ਵੇਰਵਾ ਦੇਣਾ। ਪਰਿਕਲਪਨਾਵਾਂ ਕਿੰਨੀਆਂ ਕੁ ਸਹੀ ਸਾਬਤ ਹੋਈਆਂ, ਪੂਰੀ ਜਾਣਕਾਰੀ ਦੇਣਾ। ਆਮ ਬੋਲਚਾਲ ਦੀ ਭਾਸ਼ਾ ਦੇ ਵਿੱਚ ਇਸ ਖੋਜ ਦੇ ਜਿਹੜੇ ਰਿਜ਼ਲਟ ਹੈ ਉਹਨਾਂ ਨੂੰ ਲਿਖਣਾ ਚਾਹੀਦਾ ਤਾਂ ਜੋ ਵੱਧ ਤੋਂ ਵੱਧ ਲੋਕ ਫਾਇਦਾ ਉਠਾ ਸਕਣ। ਜ਼ਿਆਦਾ ਤਕਨੀਕੀ ਭਾਸ਼ਾ ਲਿਖਣ ਦੇ ਨਾਲ ਆਮ ਬੰਦੇ ਦੀ ਸਮਝ ਤੋਂ ਬਾਹਰ ਹੋ ਜਾਂਦੀ ਹੈ। ਆਮ ਬੋਲਚਾਲ ਦੀ ਭਾਸ਼ਾ ਦਾ ਉਪਯੋਗ ਕਰਨਾ ਚਾਹੀਦਾ ਹੈ। ਪੁਆਇੰਟ ਨੰਬਰ ਪੰਜ, ਸਿੱਟੇ ਲਿਖਣ ਲੱਗੇ ਖੋਜਕਰਤਾ ਆਪਣੇ ਵੱਲੋਂ ਵਰਤੇ ਗਏ ਰੇਖਾ ਚਿੱਤਰਾਂ, ਸਾਰਣੀਆਂ, ਚਾਰਟਾਂ ਆਦਿ ਦਾ ਵੇਰਵਾ ਵੀ ਨਾਲ ਦਿੰਦਾ ਹੈ। ਪੁਆਇੰਟ ਨੰਬਰ ਛੇ, ਸਾਰਾਂਸ਼ ਅਤੇ ਸੁਝਾਅ। ਇਸ ਪੜਾਅ 'ਤੇ ਖੋਜ ਵਿਸ਼ੇ ਨੂੰ ਬਹੁਤ ਹੀ ਸੰਖੇਪ ਸਾਰ ਦੇ ਰੂਪ ਵਿੱਚ ਲਿਖ ਕੇ ਸਮਾਪਤ ਕੀਤਾ ਜਾਂਦਾ ਹੈ। ਪ੍ਰਾਪਤੀਆਂ ਬਾਰੇ ਚਰਚਾ ਕੀਤੀ ਜਾਂਦੀ ਹੈ। ਰਿਪੀਟ, ਸਾਰਾਂਸ਼ ਅਤੇ ਸੁਝਾਅ। ਇਸ ਪੜਾਅ 'ਤੇ ਖੋਜ ਵਿਸ਼ੇ ਨੂੰ ਬਹੁਤ ਹੀ ਸੰਖੇਪ ਸਾਰ ਦੇ ਰੂਪ ਵਿੱਚ ਲਿਖ ਕੇ ਸਮਾਪਤ ਕੀਤਾ ਜਾਂਦਾ ਹੈ। ਪ੍ਰਾਪਤੀਆਂ ਬਾਰੇ ਚਰਚਾ ਕੀਤੀ ਜਾਂਦੀ ਹੈ। ਪੁਆਇੰਟ ਨੰਬਰ ਸੱਤ, ਪੁਸਤਕ ਸੂਚੀ ਵਿੱਚ ਉਹਨਾਂ ਕਿਤਾਬਾਂ ਦਾ ਵੇਰਵਾ ਦਿੱਤਾ ਜਾਂਦਾ ਹੈ ਜਿਨ੍ਹਾਂ ਤੋਂ ਜਾਣਕਾਰੀ ਪ੍ਰਾਪਤ ਕੀਤੀ ਗਈ ਹੁੰਦੀ ਹੈ। ਪੁਆਇੰਟ ਨੰਬਰ ਅੱਠ, ਅੰਤਿਕਾ ਦੇ ਵਿੱਚ ਤਕਨੀਕੀ ਸਮੱਗਰੀ ਜਿਵੇਂ ਪ੍ਰਸ਼ਨਾਵਲੀ ਜੋ ਉੱਤਰਦਾਤਾਵਾਂ ਨੂੰ ਦਿੱਤੀ ਗਈ ਸੀ ਉਹਦੀ ਫੋਟੋਕਾਪੀ, ਅਨੁਸੂਚੀ ਦੀ ਇੱਕ ਕਾਪੀ ਅਤੇ ਅਧਿਐਨ ਖੇਤਰ ਦਾ ਨਕਸ਼ਾ ਸ਼ਾਮਲ ਹੁੰਦਾ ਹੈ। ਇੱਕ ਚੰਗੀ ਰਿਪੋਰਟ ਦੀਆਂ ਵਿਸ਼ੇਸ਼ਤਾਵਾਂ ਕੀ ਨੇ? ਸ਼ਬਦਾਵਲੀ ਆਮ ਜਨਤਾ ਦੇ ਸਮਝ ਆਉਣ ਵਾਲੀ ਵਰਤੀ ਜਾਂਦੀ ਹੈ। ਦੂਸਰਾ, ਚੰਗੀ ਰਿਪੋਰਟ ਵਿੱਚੋਂ ਖੋਜਕਰਤਾ ਦੀ ਬੁੱਧੀਮੱਤਾ ਦੀ ਝਲਕ ਪੈਂਦੀ ਹੈ। ਚੰਗੀ ਰਿਪੋਰਟ ਦੇ ਸਿੱਟੇ ਆਮ ਸਮਾਜ ਨੂੰ ਸਹੀ ਰਾਹ ਦਰਸਾਉਂਦੇ ਹਨ। ਪੁਆਇੰਟ ਨੰਬਰ ਚਾਰ, ਚੰਗੀ ਰਿਪੋਰਟ ਪ੍ਰਸ਼ਨਾਵਲੀ ਹੁੰਦੀ ਹੈ। ਚੰਗੀ ਰਿਪੋਰਟ ਪ੍ਰਭਾਵਸ਼ਾਲੀ ਹੁੰਦੀ ਹੈ। ਇਹ ਮਤਲਬ ਪਾਠਕ ਤੇ ਚੰਗਾ ਇੰਪ੍ਰੈਸ਼ਨ ਪਾਉਂਦੀ ਹੈ। ਚੰਗੀ ਰਿਪੋਰਟ ਦੇ ਵਿੱਚ ਸਮਾਜ ਲਈ ਕੋਈ ਚੰਗਾ ਸੁਨੇਹਾ ਜ਼ਰੂਰ ਹੁੰਦਾ ਹੈ। ਚੰਗੀ ਰਿਪੋਰਟ ਦੇ ਵਿੱਚ ਕੀ, ਕਿਸ ਦੇ ਲਈ, ਕਿਸ ਤਰੀਕੇ ਨਾਲ ਅਤੇ ਕਿਸ ਪ੍ਰਭਾਵ ਨਾਲ, ਇਸ ਗੱਲ ਦਾ ਵੇਰਵਾ ਦਰਜ ਹੁੰਦਾ ਹੈ। ਪੁਆਇੰਟ ਨੰਬਰ ਸੱਤ, ਚੰਗੀ ਰਿਪੋਰਟ ਦੇ ਵਿੱਚ ਦਿਲਚਸਪੀ ਦਾ ਤੱਤ ਪਾਇਆ ਜਾਂਦਾ ਹੈ। ਪੁਆਇੰਟ ਨੰਬਰ ਅੱਠ, ਚੰਗੀ ਰਿਪੋਰਟ ਵਿੱਚ ਕੱਢੇ ਗਏ ਸਿੱਟਿਆਂ ਦੇ ਪ੍ਰਮਾਣ ਦਿੱਤੇ ਹੁੰਦੇ ਹਨ।
ਜਿਹੜੇ ਸਿੱਟੇ ਕੱਢੇ ਆ, ਉਹ ਕਿਹੜੇ ਤੱਥਾਂ ਦੇ ਆਧਾਰ ਤੇ ਕੀਤੇ ਹੈ, ਉਹ ਪ੍ਰਮਾਣ ਵੀ ਲਿਖੇ ਹੁੰਦੇ ਨੇ। ਪੁਆਇੰਟ ਨੰਬਰ ਨੌ, ਚੰਗੀ ਰਿਪੋਰਟ ਦੇ ਵਿੱਚ ਖੋਜਕਰਤਾ ਆਪਣੀ ਰਿਪੋਰਟ ਵਿੱਚ ਸੁਝਾਅ ਵੀ ਦਿੰਦਾ ਹੈ। ਇਸ ਤੋਂ ਬਿਨਾਂ ਹੋਰ ਕੀ ਵਿਸ਼ੇਸ਼ਤਾਵਾਂ ਹੁੰਦੀਆਂ ਚੰਗੀ ਰਿਪੋਰਟ ਦੀਆਂ? ਚੰਗੀ ਰਿਪੋਰਟ ਵਿੱਚ ਵਿਸ਼ੇ ਦੀ ਪੂਰਨ ਜਾਣਕਾਰੀ ਮਿਲਦੀ ਹੈ, ਵਿਸ਼ੇ ਵਸਤੂ ਦਾ ਤਾਰਕਿਕ ਵਿਸ਼ਲੇਸ਼ਣ ਮਿਲਦਾ ਹੈ। ਰਿਪੋਰਟ ਦੀ ਮੌਲਿਕਤਾ, ਰਿਪੋਰਟ ਦੀ ਲੰਬਾਈ ਨਾ ਤਾਂ ਬਹੁਤ ਜ਼ਿਆਦਾ ਲੰਬੀ ਹੋਵੇ ਤੇ ਨਾ ਰਿਪੋਰਟ ਬਹੁਤ ਛੋਟੀ ਹੋਵੇ, ਦਰਮਿਆਨੇ ਦਰਜੇ ਦੀ ਹੋਣੀ ਚਾਹੀਦੀ ਹੈ। ਰਿਪੋਰਟ ਜਿਹੜੀ ਆ, ਮੌਲਿਕ ਹੋਣੀ ਚਾਹੀਦੀ ਹੈ, ਕਿਸੇ ਦਾ ਰਿਸਰਚ ਕੀਤਾ ਮੈਟਰ ਉਹਦੇ ਵਿੱਚ ਦਰਜ ਨਾ ਹੋਵੇ, ਆਪਦਾ ਜੋ ਕੀਤਾ ਤੁਸੀਂ ਉਹੀ ਚੀਜ਼ ਦਰਜ ਹੋਵੇ। ਮਹੱਤਵਪੂਰਨ ਸਾਰਾਂਸ਼। ਚੰਗੀ ਰਿਪੋਰਟ ਦਾ ਖਾਕਾ ਮੰਤਵਾਂ ਦੇ ਮੁਤਾਬਕ ਹੁੰਦਾ ਹੈ, ਸੂਚਕ ਨਿਸ਼ਾਨ ਜ਼ਰੂਰ ਹੁੰਦਾ ਹੈ, ਅੰਤਿਕਾ ਦੇ ਵਿੱਚ ਨੰਬਰ ਦੇ ਕੇ ਜੁੜਿਆ ਹੁੰਦਾ ਹੈ, ਸੀਮਾਵਾਂ ਨੂੰ ਦਰਸਾਇਆ ਗਿਆ ਹੁੰਦਾ ਹੈ। ਚੰਗੀ ਰਿਪੋਰਟ ਦੇ ਵਿੱਚ ਸਿਧਾਂਤਾਂ ਅਤੇ ਸੰਕਲਪਾਂ ਨੂੰ ਵਿਕਸਿਤ ਕਰਨ ਦੇ ਸਮਰੱਥ ਹੁੰਦੀ ਹੈ। ਚੰਗੀ ਰਿਪੋਰਟ ਸਿਧਾਂਤਾਂ ਅਤੇ ਸੰਕਲਪਾਂ ਨੂੰ ਵਿਕਸਿਤ ਕਰਨ ਦੇ ਵਿੱਚ ਸਮਰੱਥ ਹੁੰਦੀ ਹੈ। ਇਹ ਸੀ ਆਪਣਾ ਰਿਪੋਰਟ ਰਾਈਟਿੰਗ ਬਾਰੇ। ਕੀਮਤੀ ਸਮਾਂ ਦੇਣ ਲਈ ਤੁਹਾਡਾ ਧੰਨਵਾਦ।